ਚੰਨ ਦੀ ਚਾਨਣੀ ਥੱਲੇ ਬਹਿ ਕੇ ਦੋ ਗੱਲਾਂ ਕਰੀਏ ਪਿਆਰ ਦੀਆਂ, ਦੋ ਗੱਲਾਂ ਕਰੀਏ, ਹਾਏ ਗੱਲਾਂ ਕਰੀਏ।
ਕਦੋਂ ਤੋਂ ਗਾਣਾ ਸ਼ੁਰੂ ਕੀਤਾ ਸੀਗਾ ਤੇ ਵੀਡੀਓ ਜਦੋਂ ਰਿਕਾਰਡ ਕੀਤੀ, ਪਤਾ ਸੀਗਾ ਫਾਦਰ ਸਾਹਿਬ ਪਹਿਲਾਂ ਵੀ ਕਦੇ ਇੱਦਾਂ ਰਿਕਾਰਡਿੰਗ ਕਰਦੇ ਸੀਗੇ ਤੁਹਾਡੀ?
ਵੈਸੇ ਫਾਦਰ ਸਾਹਿਬ ਮੇਰੇ ਕਰਦੇ ਰਹਿੰਦੇ ਨੇ, ਜਿਵੇਂ ਮੈਂ ਇਕੱਲਾ ਗਾਉਂਦਾ ਹੁੰਨਾ, ਪਰ ਇਸ ਸਾਲ ਮੈਨੂੰ ਜਮਾਂ ਵੀ ਨਹੀਂ ਸੀ ਪਤਾ ਕਿ ਮੇਰੀ ਰਿਕਾਰਡਿੰਗ ਹੋ ਰਹੀ ਆ। ਜਦ ਜਾਵਾਂ ਇਸ ਦੁਨੀਆ ਤੋਂ, ਤੇਰਾ ਮੇਰੇ ਵੱਲ ਮੂੰਹ ਹੋਵੇ।
ਤਾਂ ਗਾਣ ਦਾ ਸ਼ੌਂਕ ਕਿਵੇਂ ਪਿਆ ਸੀਗਾ, ਸਿੱਖਿਆ ਸੀ ਕਿ?
ਨਹੀਂ, ਮਤਲਬ ਮੈਂ ਸਾਡੇ ਨਾ ਫੈਮਿਲੀ ਚੋਂ ਹੀ ਆ। ਮੇਰੇ ਜਿਹੜੇ ਗ੍ਰੈਂਡਫਾਦਰ ਨੇ ਉਹ ਰਾਗੀ ਨੇ ਅਤੇ ਮੇਰੇ ਜਿਹੜੇ ਫਾਦਰ ਨੇ ਉਹ ਲਿਖਦੇ ਨੇ ਅਤੇ ਕੰਪੋਜ਼ਰ ਵੀ ਨੇ। ਮੈਨੂੰ ਗਾਉਣ ਦਾ ਸ਼ੌਂਕ ਸ਼ੁਰੂ ਤੋਂ ਹੀ ਆ, ਮਤਲਬ ਜਦ ਦਾ ਮੈਂ ਬਿਲਕੁਲ ਛੋਟਾ ਸੀਗਾ। ਮੇਰੀਆਂ ਛੋਟੇ ਹੁੰਦੇ ਦੀਆਂ ਵੀਡੀਓਜ਼ ਵੀ ਪਈਆਂ ਨੇ ਅਤੇ ਬਸ ਸ਼ੁਰੂ ਤੋਂ ਹੀ ਮੈਨੂੰ ਇਹ ਚੀਜ਼ ਦਾ ਸ਼ੌਂਕ ਆ। ਤੇਰੇ ਦਿਲ ਵਿੱਚ ਜਦ ਵੀ ਮੇਰੀਆਂ ਯਾਦਾਂ ਫੇਰੇ ਪਾਉਣਗੀਆਂ, ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ, ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ।
ਇੱਕ ਬਾਪ ਦਾ ਸਿਰ ਉੱਚਾ ਕਰੇ ਉਸ ਦਾ ਬੱਚਾ, ਇਸ ਤੋਂ ਵੱਡਾ ਦੁਨੀਆ 'ਤੇ ਮੈਨੂੰ ਲੱਗਦਾ ਨਹੀਂ ਵੀ ਕੋਈ ਬਾਪ ਲਈ ਮੁਕਾਮ ਹੋਏਗਾ। ਵੱਡੇ ਵੱਡੇ ਨਿਊਜ਼ ਚੈਨਲ ਵਰਲਡ ਵਾਈਡ ਬੱਚੇ ਨੂੰ ਕਹਿ ਰਹੇ ਨੇ ਕਿ ਇਹ ਸਿੰਗਿੰਗ ਦੀ ਲਾਈਨ ਦੇ ਵਿੱਚ ਇੱਕ ਤੂਫਾਨ ਆ, ਇੱਕ ਹਨੇਰੀ ਆ। ਤਾਂ ਰਿਆਜ਼ ਨਾਲ ਆਪਾਂ ਸ਼ਾਈਨ ਕਰਵਾ ਸਕਦੇ ਹਾਂ, ਪ੍ਰਪੇਅਰ ਕਰਾ ਸਕਦੇ ਹਾਂ, ਹੋਰ ਸੋਹਣਾ ਬਣਾ ਸਕਦੇ ਹਾਂ, ਪਰ ਸਿੰਗਿੰਗ ਲਾਈਨ ਦੇ ਵਿੱਚ ਤੁਹਾਡੇ ਲਈ ਪਰਮਾਤਮਾ ਵੱਲੋਂ ਗੁਣ ਹੋਣਾ ਬਹੁਤ ਜ਼ਰੂਰੀ ਆ। ਤਾਂ ਹਾਕਮ ਦੰਦੀਵਾਲ ਦੇ ਵਿੱਚ ਪਹਿਲਾਂ ਤੋਂ ਹੀ ਇਹ ਬਹੁਤ ਜ਼ਿਆਦਾ ਅਸੀਂ ਖਿੱਚ ਦੇਖਦੇ ਸੀ।
ਕਿੱਥੇ ਦੇਖਣਾ ਚਾਹੁੰਦੇ ਹੋ ਹਾਕਮ ਨੂੰ, ਕਿਸ ਲੈਵਲ ਤੱਕ ਦੇਖਣਾ ਚਾਹੁੰਦੇ ਹੋ? ਬਹੁਤ ਸਾਰੇ ਸਿੰਗਰਸ ਨੂੰ ਵੀ ਐਪਰੀਸ਼ੀਏਟ ਕਰਦੇ ਆ, ਕਿਉਂਕਿ ਜੇ ਸਿੰਗਿੰਗ ਦਾ ਸਟਾਈਲ ਫੋਲੋ ਕਰਦਾ ਜਾਓ ਨਾ, ਤਾਂ ਬੰਦਾ ਮਤਲਬ ਇੱਕ ਰਾਹ ਵੱਲ ਤੁਰਦਾ ਜਾਂਦਾ। ਤੁਸੀਂ ਕਿਸ ਲੈਵਲ ਤੱਕ ਇਸ ਨੂੰ ਦੇਖਦੇ ਹੋ?
ਮੈਡਮ, ਇੱਕ ਪੇਰੈਂਟਸ ਲਈ ਤਾਂ ਉਹਨਾਂ ਦਾ ਬੱਚਾ ਇੱਕ ਤਾਰਾ ਹੁੰਦਾ ਜੀ। ਉਹ ਤਾਂ ਉਸ ਮੁਕਾਮ ਦਾ ਉਹ ਕੋਈ ਲੈਵਲ ਹੀ ਨਹੀਂ ਦੱਸ ਸਕਦਾ ਕਿ ਮੇਰਾ ਬੱਚਾ ਕਿੰਨਾ ਕੁ ਉੱਪਰ ਜਾਵੇ, ਕਿੰਨੀ ਕੁ ਸਕਸੈਸ ਅਚੀਵ ਕਰੇ। ਅਸੀਂ ਤਾਂ ਚਾਹੁੰਦੇ ਹਾਂ ਜੀ ਦੁਨੀਆ ਜਿੱਤੇ। ਅਚਾਨਕ ਮੈਂ ਐਵੇਂ ਸਕਰੋਲ ਕਰਕੇ ਦੇਖ ਰਿਹਾ ਸੀ, ਜਿੱਦਾਂ ਆਪਾਂ ਵਿਊਜ਼ ਨਾਰਮਲ ਦੇਖਦੇ ਹਾਂ, ਤੇ ਉਹ ਸਕਰੀਨ ਫਲੈਸ਼ ਆਊਟ ਹੋ ਗਈ ਤੇ ਉੱਪਰ ਮੈਸੇਜ ਆ ਗਿਆ ਕਿ ਤੁਸੀਂ ਵਾਇਲੈਂਸ ਕਰ ਰਹੇ ਹੋ ਤੇ ਤੁਹਾਡਾ ਅਕਾਊਂਟ ਇਸ ਰੀਜ਼ਨ ਕਰਕੇ ਅਸੀਂ ਬੰਦ ਕਰ ਰਹੇ ਹਾਂ। ਫਿਰ ਮੈਨੂੰ ਮੈਸੇਜ ਆਇਆ ਕਿ ਤੁਹਾਡਾ ਡਿਫਰੈਂਟ ਡਿਫਰੈਂਟ ਪਲੇਸ 'ਤੇ ਲੌਗਇਨ ਹੋ ਰਿਹਾ, ਕਿਉਂਕਿ ਅਸੀਂ ਸਿੱਧੇ ਸਾਦੇ ਸੀਗੇ ਜੀ, ਕੋਈ ਇੰਨਾ ਸਿਕਿਉਰਿਟੀ ਵੀ ਲਾਈ ਨਹੀਂ ਸੀ ਹੋਈ ਤੇ ਉਹ ਬਲੂ ਟਿਕ ਮੈਟਾ ਵੈਰੀਫਾਈ ਵੀ ਇੰਸਟਾ ਕੀਤਾ ਨਹੀਂ ਸੀ ਹੋਇਆ। ਤੇ ਉਸ ਤੋਂ ਬਾਅਦ ਪਰਮਾਨੈਂਟਲੀ ਡਿਲੀਟ ਦਾ ਮੈਸੇਜ ਆਇਆ। ਸਾਨੂੰ ਨਾ ਇੰਨਾ ਕੁ ਦੁੱਖ ਲੱਗਿਆ।
ਅੱਜ ਕੱਲ੍ਹ ਦੇ ਗੀਤਾਂ ਦੇ ਵਿੱਚ ਤੇ ਪੁਰਾਣੇ ਗੀਤਾਂ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੈ, ਤੇ ਉਹ ਡਿਫਰੈਂਸ ਜਿਹੜਾ ਉਹਨੂੰ ਕਿਵੇਂ ਮੈਨੇਜ ਕਰਦੇ ਹੋ?
ਮੈਮ, ਮੈਨੂੰ ਨਾ ਅਸਲ ਦੇ ਵਿੱਚ ਜਿਹੜਾ ਪੁਰਾਣਾ ਸਿੰਗਿੰਗ ਸਟਾਈਲ ਸੀਗਾ, ਉਹ ਮੈਨੂੰ ਜ਼ਿਆਦਾ ਵਧੀਆ ਲੱਗਦਾ ਸੀਗਾ, ਕਿਉਂਕਿ ਉਹਦੇ ਵਿੱਚ ਜਿਵੇਂ ਸੁਰ ਤਾਲ ਦਾ ਇੱਕ ਅਲੱਗ ਹੀ ਉਹਦਾ ਮੈਟਰ ਸੀਗਾ, ਤਾਂ ਕਰਕੇ ਉਹਦਾ ਸਟਾਈਲ ਮੈਨੂੰ ਬਹੁਤ ਵਧੀਆ ਲੱਗਦਾ।
ਕਿਆ
ਦੁੱਖਾਂ ਦੀ ਦਵਾਈ ਤੇਰਾ ਨਾਮ ਜੀ, ਰਾਜਾ ਰਾਜਾ ਜਪਦਾ ਰਵਾਂ। ਦੁੱਖਾਂ ਦੀ ਦਵਾਈ ਤੇਰਾ ਨਾਮ ਜੀ, ਰਾਜਾ ਰਾਜਾ ਜਪਦਾ ਰਵਾਂ। ਚੰਨ ਦੀ ਚਾਨਣੀ ਥੱਲੇ ਬਹਿ ਕੇ, ਚੰਨ ਦੀ ਚਾਨਣੀ ਥੱਲੇ ਬਹਿ ਕੇ, ਦੋ ਗੱਲਾਂ ਕਰੀਏ ਪਿਆਰ ਦੀਆਂ, ਦੋ ਗੱਲਾਂ ਕਰੀਏ, ਹਾਏ ਗੱਲਾਂ ਕਰੀਏ। ਹੋਵੇ ਆਖਰੀ ਸਾਹ ਤੇ ਤੇਰਾ ਨਾਂ, ਬੈਠੀ ਕੋਲ ਮੇਰੇ ਤੂੰ ਹੋਵੇਂ। ਜਦ ਜਾਵਾਂ ਇਸ ਦੁਨੀਆ ਤੋਂ, ਤੇਰਾ ਮੇਰੇ ਵੱਲ ਮੂੰਹ ਹੋਵੇ। ਆਉਣ ਠੰਡੀਆਂ ਹਵਾਵਾਂ ਸੀਨਾ ਠਾਰਦੀਆਂ, ਦੋ ਗੱਲਾਂ ਕਰੀਏ, ਦੋ ਗੱਲਾਂ ਕਰੀਏ ਪਿਆਰ ਦੀਆਂ, ਦੋ ਗੱਲਾਂ ਕਰੀਏ, ਹਾਏ ਗੱਲਾਂ ਕਰੀਏ। Thank you.
ਗੱਲਾਂ ਪਿਆਰ ਦੀਆਂ, ਗੱਲਾਂ ਖੂਬਸੂਰਤ ਆਵਾਜ਼ ਦੀਆਂ। ਇਹ ਆਵਾਜ਼ ਤੁਸੀਂ ਆਪਣੇ ਇੰਸਟਾਗ੍ਰਾਮ ਤੇ, ਆਪਣੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸੁਣੀ ਹੋਵੇਗੀ, ਤਾਂ ਇਸ ਨੂੰ ਇੰਨਾ ਪਿਆਰ ਮਿਲ ਰਿਹਾ ਹੈ। ਇਸ ਬੱਚੇ ਦਾ ਨਾਮ ਹਾਕਮ ਹੈ। ਤਾਂ ਜੇਕਰ ਗੱਲਬਾਤ ਕੀਤੀ ਜਾਵੇ, ਸੋਸ਼ਲ ਮੀਡੀਆ ਦੇ ਇਸ ਯੁੱਗ ਦੇ ਵਿੱਚ ਬਹੁਤ ਸਾਰੀਆਂ ਤਸਵੀਰਾਂ, ਬਹੁਤ ਸਾਰੀਆਂ ਇਹੋ ਜਿਹੀ ਵੀਡੀਓਜ਼ ਜੋ ਤੁਹਾਡੇ ਦਿਲ ਨੂੰ ਖੁਸ਼ ਕਰ ਦਿੰਦੀਆਂ ਨੇ, ਤਾਂ ਇਹ ਆਵਾਜ਼ ਜਿਹੜੀ ਹੈ ਸਭ ਦੇ ਮਨਾਂ ਦੇ ਵਿੱਚ ਚੱਲ ਰਹੀ। ਇਸ ਵੀਡੀਓ ਨੂੰ ਇੰਨਾ ਕੁ ਪਿਆਰ ਮਿਲ ਰਿਹਾ ਹੈ ਕਿ ਜੇ ਕੋਈ ਨਾ ਵੀ ਚਾਹਵੇ ਨਾ, ਤਾਂ ਵੀ ਜਿਹੜਾ ਕਮੈਂਟ ਸੈਕਸ਼ਨ ਦੇ ਵਿੱਚ ਕੁਛ ਨਾ ਕੁਛ ਤਾਂ ਜ਼ਰੂਰ ਇਹਨੂੰ ਬਲੇਸਿੰਗਸ ਦੇ ਹੀ ਰਹੇ ਨੇ। ਤੇ ਇਹ ਵੀਡੀਓ ਰਿਕਾਰਡ ਕੀਤੀ ਗਈ ਸੀ ਇਸ ਦੇ ਫਾਦਰ ਦੇ ਵੱਲੋਂ। ਇੱਕ ਅਚਨਚੇਤ ਵੀਡੀਓ ਰਿਕਾਰਡ ਕੀਤੀ ਗਈ। ਬੱਚਾ ਜਿਹੜਾ ਹੈ ਸਕੂਲ ਦਾ ਬੈਗ ਨਾਲ ਨਾਲ ਸੰਭਾਲ ਰਿਹਾ ਸੀ ਤੇ ਨਾਲ ਹੀ ਗੀਤ ਗਾ ਰਿਹਾ ਸੀ, ਤੇ ਇਸ ਦੇ ਫਾਦਰ ਨੇ ਜਦੋਂ ਇਹ ਵੀਡੀਓ ਨੂੰ ਰਿਕਾਰਡ ਕੀਤਾ ਤਾਂ ਉਹ ਇੰਨਾ ਕੁ ਜ਼ਿਆਦਾ ਲੋਕਾਂ ਨੂੰ ਪਸੰਦ ਆਇਆ ਕਿ ਦੇਖੋ ਕਿੰਨਾ ਕੁ ਪਿਆਰ ਹੈ ਆਪਣੇ ਗੀਤਾਂ ਦੇ ਨਾਲ। ਔਰ ਜੇਕਰ ਗੱਲਬਾਤ ਕੀਤੀ ਜਾਵੇ, ਆਵਾਜ਼ ਇੰਨੀ ਕੁ ਖੂਬਸੂਰਤ ਕਿ ਹਰ ਇੱਕ ਸੁਰ ਨੂੰ ਇਸਨੇ ਬਹੁਤ ਵਧੀਆ ਤਰੀਕੇ ਦੇ ਨਾਲ ਗਾਇਆ ਵੀ ਤੇ ਲੋਕਾਂ ਨੂੰ ਪਸੰਦ ਇੰਨਾ ਆਇਆ। ਤੇ ਅੱਜ ਸਾਡੇ ਨਾਲ ਹਾਕਮ ਮੌਜੂਦ ਹੈ, ਉਹਨਾਂ ਦੇ ਫਾਦਰ ਸਾਹਿਬ ਮੌਜੂਦ ਨੇ। ਸਵਾਗਤ ਕਰਦੇ ਹਾਂ ਉਹਨਾਂ ਦਾ ਇਸ ਵੀਡੀਓ ਦੇ ਵਿੱਚ ਤੇ ਗੱਲਬਾਤ ਕਰਾਂਗੇ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਹਾਂਜੀ।
ਪਹਿਲਾਂ ਤਾਂ ਮੈਨੂੰ ਇਹ ਦੱਸੋ ਹਾਕਮ, ਕਦੋਂ ਤੋਂ ਗਾਣਾ ਸ਼ੁਰੂ ਕੀਤਾ ਸੀਗਾ ਤੇ ਵੀਡੀਓ ਜਦੋਂ ਰਿਕਾਰਡ ਕੀਤੀ, ਪਤਾ ਸੀਗਾ ਫਾਦਰ ਸਾਹਿਬ ਪਹਿਲਾਂ ਵੀ ਕਦੇ ਇੱਦਾਂ ਰਿਕਾਰਡਿੰਗ ਕਰਦੇ ਸੀਗੇ ਤੁਹਾਡੀ?
ਵੈਸੇ ਫਾਦਰ ਸਾਹਿਬ ਮੇਰੇ ਕਰਦੇ ਰਹਿੰਦੇ ਨੇ, ਜਿਵੇਂ ਮੈਂ ਇਕੱਲਾ ਗਾਉਂਦਾ ਹੁੰਦਾ, ਪਰ ਇਸ ਸਾਲ ਮੈਨੂੰ ਜਮਾਂ ਵੀ ਨਹੀਂ ਸੀ ਪਤਾ ਕਿ ਮੇਰੀ ਰਿਕਾਰਡਿੰਗ ਹੋ ਰਹੀ ਆ।
ਹੂੰ
ਅਤੇ ਲਾਸਟ 'ਤੇ ਜਿਵੇਂ ਤੁਸੀਂ ਫੁੱਲ ਵੀਡੀਓ ਦੇਖੀ ਹੋਊਗੀ, ਲਾਸਟ 'ਤੇ ਉਹਨਾਂ ਨੇ ਆ ਕੇ ਦੱਸਿਆ, ਕਹਿੰਦੇ ਵਧੀਆ ਗਾ ਰਿਹਾ ਸੀ, ਕਹਿੰਦੇ ਫਿਰ ਪਾ ਦੇਵਾਂ?
ਹੂੰ
ਮੈਂ ਕਿਹਾ ਹਾਂਜੀ, ਜੇ ਵਧੀਆ ਆਈ ਆ ਤਾਂ ਤੁਸੀਂ ਪਾ ਦਿਓ।
ਪਹਿਲਾਂ ਵੀ ਵੀਡੀਓਜ਼ ਵਗੈਰਾ ਇੰਸਟਾਗ੍ਰਾਮ ਤੇ ਸ਼ੇਅਰ ਕਰਦੇ ਸੀਗੇ?
ਹਾਂਜੀ, ਪਹਿਲਾਂ ਵੀ ਕਈ ਵੀਡੀਓ ਸ਼ੇਅਰ ਕੀਤੀਆਂ ਹੋਈਆਂ ਨੇ, ਬਹੁਤ ਵਧੀਆ, ਜਾਣੀ ਤੁਸੀਂ ਸਾਰਿਆਂ ਨੇ ਪਿਆਰ ਦਿੱਤਾ ਉਹਨਾਂ ਨੂੰ, ਵੀਡੀਓਜ਼ ਨੂੰ।
ਤੇ ਤਾਂ ਗਾਣ ਦਾ ਸ਼ੌਂਕ ਕਿਵੇਂ ਪਿਆ ਸੀਗਾ, ਸਿੱਖਿਆ ਸੀ ਕਿ?
ਨਹੀਂ, ਮਤਲਬ ਮੈਂ ਸਾਡੇ ਨਾ ਫੈਮਿਲੀ 'ਚੋਂ ਹੀ ਆ। ਮੇਰੇ ਜਿਹੜੇ ਗ੍ਰੈਂਡਫਾਦਰ ਨੇ ਉਹ ਰਾਗੀ ਨੇ ਅਤੇ ਮੇਰੇ ਜਿਹੜੇ ਫਾਦਰ ਨੇ ਉਹ ਲਿਖਦੇ ਨੇ ਅਤੇ ਕੰਪੋਜ਼ਰ ਵੀ ਨੇ।
ਹੂੰ
ਅਤੇ ਫਿਰ ਫੈਮਿਲੀ ਤੋਂ ਹੀ ਤੁਹਾਨੂੰ ਪਤਾ ਕਿ ਆ ਜਾਂਦਾ, ਆਪਣੇ 'ਚ ਗੁਣ ਆ ਜਾਂਦਾ, ਅਤੇ ਫਿਰ ਮੈਨੂੰ ਕਿਤੋਂ ਬਾਹਰੋਂ ਮਤਲਬ ਸਿੱਖਣ ਦੀ ਲੋੜ ਹੀ ਨਹੀਂ ਪਈ।
ਅੱਛਾ ਜੀ। ਹੂੰ
ਸਕੂਲ ਦੇ ਵਿੱਚ ਮੈਨੂੰ ਕਾਫੀ ਸਾਰੇ ਟੀਚਰ ਸਿਖਾਉਂਦੇ ਨੇ, ਪਰ ਮੈਨੂੰ ਗਾਉਣ ਦਾ ਸ਼ੌਂਕ ਸ਼ੁਰੂ ਤੋਂ ਹੀ ਆ, ਮਤਲਬ ਜਦ ਦਾ ਮੈਂ ਬਿਲਕੁਲ ਛੋਟਾ ਸੀਗਾ।
ਹੂੰ
ਮੇਰੀਆਂ ਛੋਟੇ ਹੁੰਦੇ ਦੀਆਂ ਵੀਡੀਓਜ਼ ਵੀ ਪਈਆਂ ਨੇ, ਅਤੇ ਬਸ ਸ਼ੁਰੂ ਤੋਂ ਹੀ ਮੈਨੂੰ ਇਹ ਚੀਜ਼ ਦਾ ਸ਼ੌਂਕ ਆ।
ਪੜ੍ਹਾਈ ਕਰਦੇ ਹੋ ਨਾਲ ਨਾਲ, ਅਗਰ ਦੇਖਿਆ ਜਾਵੇ ਤੁਸੀਂ ਹੁਣ ਇੱਕ ਵੀਡੀਓ ਜਿਹੜੀ ਤੁਹਾਡੇ ਪਾਪਾ ਨੇ ਬਣਾ ਕੇ ਪਾਈ ਹੈ, ਲੋਕਾਂ ਦੇ ਕਮੈਂਟ ਪੜ੍ਹ ਕੇ ਕਿਸ ਤਰੀਕੇ ਦਾ ਮਹਿਸੂਸ ਹੋਇਆ?
ਹਾਂਜੀ।
ਕਦੀ ਸੋਚਿਆ ਸੀ ਇੰਨਾ ਪਿਆਰ ਮਿਲੇਗਾ? ਕਿਉਂਕਿ ਜਿਵੇਂ ਤੁਸੀਂ ਦੱਸਿਆ ਵੀ ਤੁਹਾਡੇ ਦਾਦਾ ਜੀ ਰਾਗੀ ਨੇ, ਹੈ ਨਾ, ਫਾਦਰ ਸਾਹਿਬ ਤੁਹਾਡੇ ਕੰਪੋਜ਼ਰ ਨੇ, ਲਿਖਦੇ ਨੇ, ਤਾਂ ਉਹ ਇਦਾਂ ਹੁੰਦਾ ਨਾ ਵੀ ਘਰ 'ਚ ਬੱਚਾ ਜੇ ਜੋ ਦੇਖਦਾ ਉਹ ਸਿੱਖ ਲੈਂਦਾ, ਪਰ ਵਾਇਰਲ ਹੋਣਾ ਬਹੁਤ ਵੱਡੀ ਚੀਜ਼ ਹੁੰਦੀ ਹੈ, ਲੋਕਾਂ ਦਾ ਪਿਆਰ ਮਿਲਣਾ ਬਹੁਤ ਵੱਡੀ ਗੱਲ ਹੈ।
ਨਹੀਂ, ਕਦੇ ਵੀ ਨਹੀਂ। ਹਾਂਜੀ। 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 Thank you ma'am, thank you ma'am.
ਕਿੱਦਾਂ ਦਾ ਲੱਗਿਆ ਸੀ? ਕਮੈਂਟ ਪੜ੍ਹਦੇ ਹੋ?
ਬਹੁਤ ਬਹੁਤ ਚੰਗਾ ਲੱਗਿਆ। ਮੈਂ ਸਾਰੀ ਰਾਤ ਜਿਵੇਂ ਜਦ ਉੱਠਦਾ ਜਦੀ ਫਿਰ ਕਮੈਂਟ ਪੜ੍ਹਨ ਲੱਗ ਜਾਂਦਾ ਰਾਤ ਤੱਕ, ਬਸ ਇਹੀ ਚੀਜ਼ ਦੇ ਵਿੱਚ ਵੀ ਕਿੰਨੇ ਹੋ ਗਏ ਵਿਊ ਅਤੇ ਕਿੰਨਾ ਲੋਕਾਂ ਦਾ ਪਿਆਰ ਮਿਲ ਰਿਹਾ, ਕਦੇ ਸੋਚਿਆ ਨਹੀਂ ਸੀ।
ਸਕੂਲ 'ਚ ਤੁਹਾਡੇ ਫਰੈਂਡਸ ਨੂੰ, ਟੀਚਰਸ ਨੂੰ ਪਤਾ ਲੱਗਦਾ ਵੀ ਆ ਵੀਡੀਓ ਵਾਇਰਲ ਹੋ ਗਈ, ਹਾਕਮ ਦੀ ਨਵੀਂ ਵੀਡੀਓ ਪਈ ਹੈ?
ਹਾਂਜੀ, ਉਹ ਜਿਵੇਂ ਕਾਫੀ ਸਾਰੇ ਚੈਨਲਸ ਨੇ ਮੇਰੀ ਸਟੋਰੀ ਲਗਾਈ ਅਤੇ ਰੀਲ ਪਾਈ, ਮੈਨੂੰ ਉਹਨਾਂ ਨੇ ਭੇਜੀ, ਕਹਿੰਦੇ ਦੇਖ ਤੇਰੀ ਸਟੋਰੀ ਪਾਈ, ਕਿਉਂਕਿ ਅਸੀਂ ਸੀਗੇ ਕਿਤੇ ਬਾਹਰ, ਨੈਟਵਰਕ ਘੱਟ ਸੀਗਾ ਅਤੇ ਉੱਥੇ ਪਤਾ ਨਹੀਂ ਸੀ ਸਾਨੂੰ, ਬਿਲਕੁਲ ਵੀ ਨਹੀਂ ਸੀ ਪਤਾ।
ਹੂੰ ਹੂੰ ਹੂੰ
ਅਸੀਂ ਜਦ ਇੱਥੇ ਨੇੜੇ ਨਜ਼ਦੀਕ ਆਏ ਜਦ ਸਾਨੂੰ ਪਤਾ ਲੱਗਿਆ ਕਿ ਮਤਲਬ ਇੰਨੇ ਚੈਨਲਾਂ ਨੇ ਸਾਡੀ ਰੀਲ ਪਾਈ ਆ, ਨਾਲੇ ਮਤਲਬ ਇੰਨੇ ਵਧੀਆ ਵਿਊਜ਼ ਆਏ।
ਸਰ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਹੈ ਹਾਕਮ ਕਰਕੇ ਤੁਹਾਡੇ, ਮਤਲਬ ਤੁਹਾਡੀ ਇੱਕ ਵੀਡੀਓ ਬਣਾਈ, ਸ਼ਾਇਦ ਉਹਦਾ ਟੈਲੈਂਟ ਬਾਹਰ ਆਇਆ, ਉਸ ਚੀਜ਼ ਦੇ ਨਾਲ ਲੋਕਾਂ ਦਾ ਪਿਆਰ ਇੰਨਾ ਜ਼ਿਆਦਾ ਬੇਸ਼ੁਮਾਰ ਮਿਲ ਰਿਹਾ ਵੀ ਲੋਕ ਵੀਡੀਓ ਤੇ ਕਮੈਂਟ ਸੈਕਸ਼ਨ ਭਰ ਰਹੇ ਆ, ਉਹਨਾਂ ਦਾ ਇੰਨਾ ਕੁ ਪਿਆਰ ਦੇਖਣ ਨੂੰ ਮਿਲ ਰਿਹਾ ਲੋਕਾਂ ਦਾ, ਕਿੱਦਾਂ ਦਾ ਫੀਲ ਕਰ ਰਹੇ ਹੋ ਤੁਸੀਂ?
ਮੈਮ, ਸਭ ਤੋਂ ਪਹਿਲਾਂ ਮੈਂ Ludhiana Times ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਤੁਸੀਂ ਬੱਚੇ ਨੂੰ ਇਨਵਾਈਟ ਕੀਤਾ, ਬੱਚੇ ਦਾ ਹੌਸਲਾ ਵਧਾਇਆ ਤੇ ਪਿਆਰ ਦੇ ਰਹੇ ਹੋ। ਤਾਂ ਮੈਂ ਇਹ ਕਹਿਣਾ ਚਾਹੂੰਗਾ ਜੀ, ਘੱਟ ਬੋਲਾਂ ਦੇ ਵਿੱਚ ਇੱਕ ਬਾਪ ਦਾ ਸਿਰ ਉੱਚਾ ਕਰੇ ਉਸ ਦਾ ਬੱਚਾ, ਇਸ ਤੋਂ ਵੱਡਾ ਦੁਨੀਆ 'ਤੇ ਮੈਨੂੰ ਲੱਗਦਾ ਨਹੀਂ ਵੀ ਕੋਈ ਬਾਪ ਲਈ ਮੁਕਾਮ ਹੋਏਗਾ।
ਜੀ ਬਿਲਕੁਲ।
ਤੇ ਬੜਾ ਮੈਨੂੰ ਪ੍ਰਾਊਡ ਹੁੰਦਾ ਜੀ, ਅਸੀਂ ਇੱਕ ਰੂਰਲ ਏਰੀਏ ਤੋਂ ਬਹੁਤ ਛੋਟੇ ਜਿਹੇ ਜ਼ਿਮੀਂਦਾਰ ਹਾਂ, ਖੇਤੀਬਾੜੀ ਕਰਨ ਵਾਲੇ, ਤੇ ਉਵੇਂ ਦੇ ਇੱਕ ਬਾਪ ਨੂੰ ਐਡਾ ਵੱਡਾ ਹੌਸਲਾ ਮਿਲ ਜਾਣਾ ਕਿ ਵੱਡੇ ਵੱਡੇ ਨਿਊਜ਼ ਚੈਨਲ ਵਰਲਡ ਵਾਈਡ ਬੱਚੇ ਨੂੰ ਕਹਿ ਰਹੇ ਨੇ ਕਿ ਇਹ ਸਿੰਗਿੰਗ ਦੀ ਲਾਈਨ ਦੇ ਵਿੱਚ ਇੱਕ ਤੂਫਾਨ ਆ, ਇੱਕ ਹਨੇਰੀ ਆ, ਤੇ ਇਹਦਾ ਫਾਦਰ ਇਹਨੂੰ ਸਪੋਰਟ ਕਰ ਰਿਹਾ, ਇਹ ਬਾਪ ਦਾ ਸਿਰ ਉੱਚਾ ਕਰ ਰਿਹਾ, ਪੇਰੈਂਟਸ ਨੂੰ ਬਹੁਤ ਪ੍ਰਾਊਡ ਫੀਲ ਕਰਾਊਗਾ। ਤਾਂ ਮੈਮ ਉਸ ਤੋਂ ਵੱਧ ਹੌਸਲੇ ਵਾਲੀ ਗੱਲ ਮੇਰੇ ਲਈ ਕੋਈ ਦੁਨੀਆ 'ਤੇ ਹੋ ਹੀ ਨਹੀਂ ਸਕਦੀ ਜੀ।
ਰਿਆਜ਼ ਤੁਸੀਂ ਕਰਵਾਉਂਦੇ ਹੋ ਇਹਨੂੰ ਤਿਆਰੀ ਵਗੈਰਾ, ਗਾਣੇ ਜਿਵੇਂ ਗਾਉਂਦਾ ਹੈ, ਕਿ ਇਹਨੂੰ ਖੁਦ ਨੂੰ ਹੀ ਸ਼ੌਂਕ ਹੈ, ਖੁਦ ਤਿਆਰੀ ਕਰਦਾ ਸਾਰੀ?
ਹਾਂਜੀ, ਐਕਚੁਅਲੀ ਮੈਮ ਸਿੰਗਿੰਗ ਇੱਕ ਇਹੋ ਜਿਹੀ ਲਾਈਨ ਆ, ਇਹਦੇ ਵਿੱਚ ਰਿਆਜ਼ ਇੱਕ ਅਲੱਗ ਚੀਜ਼ ਆ, ਪਰਮਾਤਮਾ ਵੱਲੋਂ ਇੱਕ ਆਪਾਂ ਨੂੰ ਗਿਫਟ ਮਿਲ ਜਾਣਾ ਅਲੱਗ ਚੀਜ਼ ਆ।
ਜੀ। ਹੂੰ
ਤਾਂ ਰਿਆਜ਼ ਨਾਲ ਆਪਾਂ ਸ਼ਾਈਨ ਕਰਵਾ ਸਕਦੇ ਹਾਂ, ਪ੍ਰਪੇਅਰ ਕਰਾ ਸਕਦੇ ਹਾਂ, ਹੋਰ ਸੋਹਣਾ ਬਣਾ ਸਕਦੇ ਹਾਂ, ਪਰ ਸਿੰਗਿੰਗ ਲਾਈਨ ਦੇ ਵਿੱਚ ਤੁਹਾਡੇ ਲਈ ਪਰਮਾਤਮਾ ਵੱਲੋਂ ਗੁਣ ਹੋਣਾ ਬਹੁਤ ਜ਼ਰੂਰੀ ਆ। ਤਾਂ ਹਾਕਮ ਦੰਦੀਵਾਲ ਦੇ ਵਿੱਚ ਪਹਿਲਾਂ ਤੋਂ ਹੀ ਇਹ ਬਹੁਤ ਜ਼ਿਆਦਾ ਅਸੀਂ ਖਿੱਚ ਦੇਖਦੇ ਸੀ, ਜਦੋਂ ਕਿ ਆਪਣੇ ਲੈਜੈਂਡ ਮੂਸੇਵਾਲਾ ਜੀ ਦੇ ਗਾਣਾ ਚੱਲਦੇ ਹੁੰਦੇ ਸੀਗੇ, ਹੈ ਨਾ, ਸਿੱਧੂ ਮੂਸੇਵਾਲਾ ਜੀ ਦੇ, ਤਾਂ ਇਹਨੇ ਗੁਣਗੁਣਾਉਣੇ ਤੇ ਮੈਂ ਆਪਣੀ ਵਾਈਫ ਨੂੰ ਕਹਿਣਾ, ਜਦੋਂ ਕਿਚਨ 'ਚ ਹੁੰਦੇ ਸੀ ਜਾਂ ਮੈਂ ਕੋਈ ਕੰਮ ਕਰਦਾ ਹੁੰਦਾ ਸੀ, ਉਹਨੂੰ ਕਹਿਣਾ ਮੈਂ ਇਹਨੂੰ ਸੁਣੀ ਧਿਆਨ ਨਾਲ, ਇਹਨੂੰ ਪਤਾ ਨਾ ਲੱਗਣ ਦਈਂ ਕਿ ਆਪਾਂ ਸੁਣ ਰਹੇ ਹਾਂ।
ਹੂੰ ਹੂੰ
ਇਹਨੇ ਮੈਮ ਉਦੋਂ ਵੀ ਇਹਦੀ 3.5 ਸਾਲ ਦੀ ਉਮਰ ਹੁੰਦੀ ਸੀ ਤੇ ਉਦੋਂ ਵੀ ਇਹਨੇ ਇੰਨਾ ਟਿਕਾ ਕੇ ਸੁਰ ਲਾਉਣੇ, ਇੰਨਾ ਪਿਆਰ ਨਾਲ ਗਾਉਣਾ ਤੇ ਸਾਡੇ ਮਨ ਨੂੰ ਛੂਹ ਜਾਣੀਆਂ ਉਹ ਗੱਲਾਂ।
ਹੂੰ
ਮੈਂ ਉਦੋਂ ਤੋਂ ਹੀ ਆਪਣੇ ਆਪ ਨਾਲ ਇੱਕ ਵਾਅਦਾ ਕਰਿਆ ਕਿ ਮੈਂ ਜਿੰਨੀ ਔਖੀ ਮਿਹਨਤ ਕਰਨੀ ਪਏਗੀ, ਜਿੰਨਾ ਵੀ ਹਾਰਡ ਵਰਕ ਕਰਨਾ ਪਏਗਾ, ਤੇ ਮੈਂ ਇਹਦਾ ਟੈਲੈਂਟ ਜ਼ਰੂਰ ਐਪਰੀਸ਼ੀਏਟ ਕਰੂੰਗਾ, ਅੱਗੇ ਲੈ ਕੇ ਆਊਂਗਾ ਜੀ।
ਅੱਜ ਕੱਲ੍ਹ ਅਗਰ ਦੇਖਿਆ ਜਾਵੇ ਸੋਸ਼ਲ ਮੀਡੀਆ ਦਾ ਯੁੱਗ ਹੈ, ਤਾਂ ਉਹ ਪਿਆਰ ਇਹਨੂੰ ਮੈਨੂੰ ਲੱਗਦਾ ਸੋਸ਼ਲ ਮੀਡੀਆ ਤੋਂ ਮਿਲਣਾ ਸ਼ੁਰੂ ਹੋ ਗਿਆ।
ਹਾਂਜੀ
ਇਹਦੀ ਜਰਨੀ ਜਿਹੜੀ ਹੈ ਹਲਕੀ ਜਿਹੀ ਸ਼ੁਰੂਆਤ ਇਸ ਦੀ ਹੋ ਚੁੱਕੀ ਹੈ, ਕੁਝ ਸੀੜੀਆਂ ਇਹਨੇ ਖੁਦ ਚੜ੍ਹ ਲਈਆਂ ਨੇ, ਕੁਝ ਤੁਸੀਂ ਇਸ ਨੂੰ ਅੱਗੇ ਪੁਸ਼ ਕਰਕੇ ਚੜਾਓਗੇ ਤੇ ਬਾਕੀ ਲੋਕਾਂ ਦਾ ਪਿਆਰ ਆਪਣੇ ਆਪ ਹੀ।
ਹਾਂਜੀ ਹਾਂਜੀ ਹਾਂਜੀ
ਕਿੱਥੇ ਦੇਖਣਾ ਚਾਹੁੰਦੇ ਹੋ ਹਾਕਮ ਨੂੰ, ਕਿਸ ਲੈਵਲ ਤੱਕ ਦੇਖਣਾ ਚਾਹੁੰਦੇ ਹੋ? ਬਹੁਤ ਸਾਰੇ ਸਿੰਗਰਸ ਨੂੰ ਵੀ ਐਪਰੀਸ਼ੀਏਟ ਕਰਦੇ ਹੈ, ਕਿਉਂਕਿ ਜੇ ਸਿੰਗਿੰਗ ਦਾ ਸਟਾਈਲ ਫੋਲੋ ਕਰਦਾ ਜਾਓ ਨਾ ਤਾਂ ਬੰਦਾ ਮਤਲਬ ਇੱਕ ਰਾਹ ਵੱਲ ਤੁਰਦਾ ਜਾਂਦਾ।
ਹਾਂਜੀ ਹਾਂਜੀ।
ਤੁਸੀਂ ਕਿਸ ਲੈਵਲ ਤੱਕ ਇਸ ਨੂੰ ਦੇਖਦੇ ਹੋ?
ਮੈਡਮ, ਇੱਕ ਪੇਰੈਂਟਸ ਲਈ ਤਾਂ ਉਹਨਾਂ ਦਾ ਬੱਚਾ ਇੱਕ ਤਾਰਾ ਹੁੰਦਾ ਜੀ।
ਹੂੰ
ਉਹ ਤਾਂ ਉਸ ਮੁਕਾਮ ਦਾ ਉਹ ਕੋਈ ਲੈਵਲ ਹੀ ਨਹੀਂ ਦੱਸ ਸਕਦਾ ਕਿ ਮੇਰਾ ਬੱਚਾ ਕਿੰਨਾ ਕੁ ਉੱਪਰ ਜਾਵੇ, ਕਿੰਨੀ ਕੁ ਸਕਸੈਸ ਅਚੀਵ ਕਰੇ।
ਹੂੰ
ਅਸੀਂ ਤਾਂ ਚਾਹੁੰਦੇ ਹਾਂ ਜੀ ਦੁਨੀਆ ਜਿੱਤੇ। ਹਾਂ, ਸ਼ਰਤ ਇਹ ਰੱਖਦੇ ਹਾਂ ਕਿ ਪੁੱਤ ਪਹਿਲਾਂ ਸਿੱਖ, ਖਰਾ ਉਤਰ, ਜੇ ਪਿਆਰ ਕਰਦੇ ਨੇ ਤਾਂ ਅੱਗੇ ਵਧੀ, ਐਵੇਂ ਬਿਨਾਂ ਤਿਆਰੀ ਤੋਂ ਕੁਛ ਵੀ ਪ੍ਰੈਜ਼ੈਂਟ ਕਰਨਾ, ਪਰਫੋਰਮ ਕਰਨਾ, ਜਿਨ੍ਹਾਂ ਨਾਲ ਤੇਰੇ ਸਰੋਤਿਆਂ ਦਾ ਮਨ ਫਿੱਕਾ ਪਵੇ ਕਿ ਤਿਆਰੀ ਪੂਰੀ ਨਹੀਂ ਕਰੀ, ਉਹ ਚੀਜ਼ ਪੁੱਤ ਕਦੇ ਨਾ ਕਰੀ। ਪਹਿਲਾਂ ਪ੍ਰਪੇਅਰ ਬਣ, ਕਾਮਯਾਬ ਬਣ, ਪ੍ਰੈਕਟੀਕਲੀ ਵੀ, ਥਿਓਰੈਟੀਕਲੀ ਵੀ, ਹਾਰਮੋਨੀਅਮ ਨੂੰ ਇਹਦੀ ਸਟੱਡੀ ਵੀ ਕੰਪਲੀਟ ਕਰ ਤੇ ਫਿਰ ਨਿਖਰ ਕੇ ਆ ਤੇ ਸਰੋਤਿਆਂ ਦਾ ਦਿਲ ਜਿੱਤ।
ਤੁਸੀਂ ਕਿਹਾ ਵੀ ਸਰੋਤਿਆਂ ਦਾ ਦਿਲ ਜਿੱਤਣਾ ਹੈ, ਇਹਦੇ ਵਾਸਤੇ ਨਿਖਰਨਾ ਜ਼ਰੂਰੀ ਹੁੰਦਾ ਹੈ, ਪਰ ਕਈ ਵਾਰੀ ਸਰ ਇਹੋ ਜਿਹੀ ਚੀਜ਼ਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੋਂ ਹੀ ਸ਼ੁਰੂ ਹੁੰਦੀਆਂ ਨੇ ਤੇ ਉੱਥੇ ਹੀ ਕਈ ਵਾਰੀ ਖਤਮ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ।
ਹਾਂਜੀ, ਬਿਲਕੁਲ। ਹਾਂਜੀ
ਤੁਸੀਂ ਮਤਲਬ ਤੁਹਾਡੇ ਅਕਾਊਂਟ ਨੂੰ ਹਜੇ ਵੀਡੀਓ ਵਾਇਰਲ ਹੋਣੀਆਂ ਸ਼ੁਰੂ ਹੋਈਆਂ ਸੀ, ਲੋਕਾਂ ਦਾ ਇੰਨਾ ਪਿਆਰ ਮਿਲਣਾ ਸ਼ੁਰੂ ਹੋਇਆ ਤੇ ਉਹ ਕਿਸੇ ਵੱਲੋਂ ਹੈਕ ਵੀ ਕਰ ਲਿੱਤਾ ਗਿਆ।
ਹਾਂਜੀ ਹਾਂਜੀ।
ਲੱਤਾਂ ਖਿੱਚਣ ਵਾਲੇ ਬਹੁਤ ਨੇ, ਫਿਰ ਉਹ ਡੀਮੋਟੀਵੇਟ ਕਰਦੇ ਹੋਣਗੇ।
ਬਿਲਕੁਲ ਜੀ, ਬਿਲਕੁਲ।
ਬੱਚਾ ਤਾਂ ਸ਼ੁਰੂਆਤੀ ਤੌਰ ਦੇ ਵਿੱਚ ਵੀਡੀਓਜ਼ ਬਣਾਉਣ ਦੇ ਵਿੱਚ ਕਹਿ ਲਓ ਬਿਜ਼ੀ ਹੈ ਵੀ ਮੈਂ ਆਪਣੀ ਇੱਕ ਨਵੀਂ ਵੀਡੀਓ ਬਣਾਵਾਂ, ਨਵੇਂ ਗਾਣੇ ਗਾਵਾਂ, ਪਰ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਮੈਡਮ, ਅਸੀਂ ਹੌਲੀਡੇਜ਼ ਲਈ ਥੋੜਾ ਟਾਈਮ ਬਾਹਰ ਗਏ ਹੋਏ ਸੀ, ਬੱਚੇ ਨੂੰ 3-4 ਛੁੱਟੀਆਂ ਸੀ ਸਕੂਲ ਤੋਂ, ਤੇ ਅਸੀਂ ਨਾਰਮਲੀ ਆਮ ਦਿਨਾਂ ਵਰਗਾ ਦਿਨ ਸੀਗਾ ਤੇ ਮੈਂ ਘਰ ਦੇ ਕੰਮ ਕਰਦਾ ਕਰਦਾ ਇਹ ਰਿਆਜ਼ ਕਰ ਰਿਹਾ ਸੀ ਤੇ ਗੇਟ ਕੋਲ ਖੜ ਗਿਆ।
ਹੂੰ
ਬਹੁਤ ਸਾਰੀ ਆਡੀਅੰਸ ਨੇ ਕਿਹਾ ਕਿ ਯਾਰ ਮਾਈਕ ਫਿਲਟਰ ਕਰਿਆ ਹੋਇਆ ਬੱਚੇ ਨੇ, ਰਿਕਾਰਡਿੰਗ 'ਚ ਕੁਛ ਐਡੀਟਿੰਗ ਕਰੀ ਹੋਈ ਆ ਤੇ ਸਕ੍ਰਿਪਟ ਕਰਿਆ ਹੋਇਆ।
ਹੂੰ
ਉਹ ਐਕਚੁਅਲੀ ਮੈਂ ਤੁਹਾਨੂੰ ਦੱਸਦਾ ਕੀ ਗੱਲ ਸੀ। ਆਪਣੇ ਸਾਡੇ ਪੇਂਡੂ ਮਾਹੌਲ ਦੇ ਵਿੱਚ ਕੀ ਹੁੰਦਾ ਕਿ ਆਪਾਂ ਬੱਚੇ ਨੂੰ ਆਪਦਾ ਕੰਮ ਕਰਦੇ ਕਰਦੇ ਹੀ ਉਹਦਾ ਸੁਣਦੇ ਰਹਿੰਦੇ ਹਾਂ।
ਹੂੰ
ਮੈਂ ਆਲਵੇਜ਼ ਜਿਵੇਂ ਕੁਛ ਕਰਦਾ ਕਰਦਾ ਕੰਮ ਗੇਟ ਕੋਲ ਖੜ ਗਿਆ ਵੀ ਕੀ ਗਾਉਣਾ ਪੁੱਤ, ਕੀ ਸੁਣਾਉਣਾ, ਹੈ ਨਾ। ਉੱਦਾਂ ਮੈਂ ਖੜਾ ਸੀ, ਇਹਨੂੰ ਪਤਾ ਸੀਗਾ ਵੀ ਮੈਨੂੰ ਡੈਡੀ ਦੇਖ ਰਹੇ ਨੇ, ਪਰ ਇਹਨੂੰ ਇਹ ਨਹੀਂ ਪਤਾ ਸੀਗਾ ਵੀ ਮੈਂ ਇੱਕ ਹੱਥ 'ਚ ਕੈਮਰਾ ਵੀ ਫੜਿਆ ਹੋਇਆ ਥੋੜਾ ਹਾਈਡ ਕਰਕੇ।
ਹੂੰ
ਤੇ ਉਹ ਤੋਂ ਇਹ ਪ੍ਰੀਟੈਂਡ ਹੁੰਦਾ ਕਿ ਬੱਚਾ ਦੇਖ ਰਿਹਾ ਡੈਡੀ ਨੂੰ, ਬਟ ਇਹ ਐਦਾਂ ਦਰਸਾ ਰਹੇ ਨੇ ਕਿ ਚੋਰੀ ਵੀਡੀਓ ਬਣਾਈ ਆ। ਬਟ ਉਹ ਐਕਚੁਅਲੀ ਇਹ ਸੀ ਵੀਡੀਓ ਮੈਂ ਚੋਰੀ ਬਣਾ ਰਿਹਾ ਸੀ, ਪਰ ਮੈਂ ਖੜਾ ਇਹਦੇ ਸਾਹਮਣੇ ਹੀ ਸੀਗਾ।
ਹੂੰ
ਤੇ ਜੋ ਇੰਸੀਡੈਂਟ ਅਕਾਊਂਟ ਵਾਲਾ ਹੋਇਆ, ਉਹ ਬਹੁਤ ਹੀ ਜ਼ਿਆਦਾ ਸਾਨੂੰ ਠੇਸ ਪਹੁੰਚੀ ਜੀ।
ਹੂੰ
ਦੇਖੋ, ਤੁਹਾਨੂੰ ਮੈਂ ਇਹਦੀ ਇੱਕ ਗੱਲ ਦੱਸਦਾ। ਇਹਦਾ ਮੈਡਮ ਇੱਧਰ ਬੈਠ ਕੇ ਨਾ ਪੱਖੇ ਤੇ ਹੱਥ ਵੀ ਨਹੀਂ ਆਉਂਦਾ ਹੁੰਦਾ ਸੀ। ਇਹ ਇੰਨਾ ਛੋਟਾ ਸੀ ਜਦੋਂ ਆਸਾ ਦੀ ਵਾਰ ਦਾ ਕੀਰਤਨ ਕਰਦਾ ਹੁੰਦਾ ਸੀ।
ਅੱਛਾ ਜੀ।
ਇਹਨੂੰ ਜਦੋਂ ਆਪਾਂ ਹਾਰਮੋਨੀਅਮ ਖੋਲ੍ਹਦੇ ਹਾਂ, ਪਿੱਛੋਂ ਉੱਠ ਉੱਠ ਕੇ ਹਾਰਮੋਨੀਅਮ ਦਾ ਮਤਲਬ ਕਿ ਵੈਕਿਊਮ ਮੈਨੇਜ ਕਰਨਾ ਪੈਂਦਾ ਸੀਗਾ।
ਹੂੰ
ਸਾਢੇ 3 ਸਾਲ ਦੀ ਉਮਰ ਤੋਂ ਇਹ ਕਰ ਰਿਹਾ ਤੇ ਸਾਡੇ ਲਈ ਨਾ ਮੈਡਮ 8 ਸਾਲ ਬਾਅਦ ਉਹ ਇੱਕ ਟਾਈਮ ਆਇਆ ਸੀ ਜਦੋਂ ਬੱਲੇ ਬੱਲੇ ਦੁਨੀਆ ਨੇ ਕਹਿਣਾ ਸੀਗਾ, ਜਿਹੜੇ ਵੀ ਵਰਡ 'ਚ ਕਹਿ ਲਓ ਸਰਾਹੁਣਾ ਸੀਗਾ, ਹੈ ਨਾ ਜੀ। ਤੇ ਉਸ ਟਾਈਮ 'ਤੇ ਇਹਦੀ 18 ਮਿਲੀਅਨ ਹੋ ਚੁੱਕੀ ਸੀ ਵੀਡੀਓ।
ਹੂੰ
ਤੇ ਅਚਾਨਕ ਮੈਂ ਐਵੇਂ ਸਕਰੋਲ ਕਰਕੇ ਦੇਖ ਰਿਹਾ ਸੀ, ਜਿੱਦਾਂ ਆਪਾਂ ਵਿਊਜ਼ ਨਾਰਮਲ ਦੇਖਦੇ ਹਾਂ, ਤੇ ਉਹ ਸਕਰੀਨ ਫਲੈਸ਼ ਆਊਟ ਹੋ ਗਈ ਤੇ ਉੱਪਰ ਮੈਸੇਜ ਆ ਗਿਆ ਕਿ ਤੁਸੀਂ ਵਾਇਲੈਂਸ ਕਰ ਰਹੇ ਹੋ ਤੇ ਤੁਹਾਡਾ ਅਕਾਊਂਟ ਇਸ ਰੀਜ਼ਨ ਕਰਕੇ ਅਸੀਂ ਬੰਦ ਕਰ ਰਹੇ ਹਾਂ।
ਹੂੰ
ਤੇ ਪਹਿਲਾਂ ਮੈਸੇਜ ਆਇਆ ਕਿ 3 ਮਹੀਨੇ ਲਈ ਬੰਦ ਹੋਣਾ, ਬਟ ਫਿਰ ਮੈਨੂੰ ਮੈਸੇਜ ਆਇਆ ਕਿ ਤੁਹਾਡਾ ਡਿਫਰੈਂਟ ਡਿਫਰੈਂਟ ਪਲੇਸ 'ਤੇ ਲੌਗਇਨ ਹੋ ਰਿਹਾ, ਕਿਉਂਕਿ ਅਸੀਂ ਸਿੱਧੇ ਸਾਦੇ ਸੀਗੇ ਜੀ, ਕੋਈ ਇੰਨਾ ਸਿਕਿਉਰਿਟੀ ਵੀ ਲਾਈ ਨਹੀਂ ਸੀ ਹੋਈ ਤੇ ਉਹ ਬਲੂ ਟਿਕ ਮੈਟਾ ਵੈਰੀਫਾਈ ਵੀ ਇੰਸਟਾ ਕੀਤਾ ਨਹੀਂ ਸੀ ਹੋਇਆ। ਤੇ ਉਸ ਤੋਂ ਬਾਅਦ ਪਰਮਾਨੈਂਟਲੀ ਡਿਲੀਟ ਦਾ ਮੈਸੇਜ ਆਇਆ। ਮੈਡਮ, ਸਾਨੂੰ ਨਾ ਇੰਨਾ ਕੁ ਦੁੱਖ ਲੱਗਿਆ, ਇਹਦੇ ਮਦਰ ਅੱਖਾਂ ਨਮ ਕਰ ਰਹੇ ਸੀ। ਫਿਰ ਉਹਨਾਂ ਨੂੰ ਮੈਂ ਹੌਸਲਾ ਦਿੱਤਾ, ਮੈਂ ਕਿਹਾ ਕੋਈ ਗੱਲ ਨਹੀਂ, ਟੈਲੈਂਟ ਬੱਚੇ ਦੇ ਕੋਲ ਆ, ਆਵਾਜ਼ ਇਹਦੇ ਕੋਲ ਆ, ਫਿਰ ਬਣਾ ਲਾਂਗੇ, ਫਿਰ ਕਰ ਲਾਂਗੇ।
ਬਿਲਕੁਲ।
ਬਟ ਉਸ ਮੂਮੈਂਟ 'ਤੇ ਆ ਕੇ ਜਦੋਂ ਬੱਚੇ ਨੂੰ ਤੁਹਾਡੇ ਨੂੰ ਇੱਕ ਹੁੰਗਾਰਾ ਮਿਲਣਾ ਹੈ ਨਾ ਜੀ, ਇੱਕ ਸਟੇਜ ਮਿਲਣੀ ਆ, ਇੱਕ ਪਲੈਟਫਾਰਮ ਮਿਲਣਾ, ਉੱਥੇ ਆ ਕੇ ਤੁਹਾਡਾ ਕੋਈ ਉਹ ਚੀਜ਼ ਸਾਰੀ ਖੋਹ ਲਵੇ ਤਾਂ that's a really bad moment for him.
ਹੂੰ
But ਅਸੀਂ ਇਹਨੂੰ ਫੇਰ ਇਨਕਰੇਜ ਕਰਿਆ, ਪੁੱਤ ਤੇਰੇ ਕੋਲ ਹੈਗਾ ਸਾਰਾ ਕੁਛ, ਤੇਰਾ ਹਾਰਮੋਨੀਅਮ ਤੇਰੇ ਕੋਲ ਆ ਨਾ, ਤੇਰਾ ਗਲਾ ਤੇਰੇ ਕੋਲ ਆ, ਤੈਨੂੰ ਕੋਈ ਨਹੀਂ ਰੋਕ ਸਕਦਾ, ਤੂੰ ਕਰ, ਫਿਰ ਤੋਂ ਸਟਾਰਟ ਕਰ।
ਹੂੰ ਬਿਲਕੁਲ।
ਮੈਨੂੰ ਉਹ ਚੀਜ਼ ਕਦੇ ਨਹੀਂ ਭੁੱਲਦੀ, ਜਦੋਂ ਮੈਂ ਇੰਸਟਾ ਆਈਡੀ ਨਿਊ ਬਣਾਈ ਤਾਂ ਸਾਰਾ ਕੁਝ 0000 ਆਇਆ ਉੱਪਰ ਤੇ ਇਹਦੇ ਹੱਥ ਸ਼ਿਵਰਿੰਗ ਕਰ ਰਹੇ ਸੀਗੇ, ਇਹ ਕੰਬ ਰਿਹਾ ਸੀਗਾ ਉਹ 000 ਦੇਖ ਕੇ।
ਹੂੰ
ਮੈਂ ਇਹਨੂੰ ਹੌਸਲਾ ਦਿੱਤਾ, ਮੈਂ ਕਿਹਾ ਪੁੱਤ ਕੋਈ ਗੱਲ ਨਹੀਂ, ਵਾਹਿਗੁਰੂ ਨਾਲ ਆ, ਤੇ ਇਹ 00 ਵੀ ਲੱਖਾਂ 'ਚ ਬਦਲ ਜਾਣਾ।
ਬਿਲਕੁਲ ਬਿਲਕੁਲ।
ਤਾਂ ਇਹ ਥੋੜਾ ਜਿਹਾ ਬੜਾ ਮੈਂ ਬੇਨਤੀ ਵੀ ਕਰਦਾ ਸਾਰੀ ਆਡੀਅੰਸ ਨੂੰ, ਪਿਆਰ ਦੇਣ ਵਾਲਿਆਂ ਨੂੰ, ਕਿ ਤੁਹਾਡਾ ਆਪਣਾ ਬੱਚਾ ਏ, ਤੁਹਾਨੂੰ ਪਿਆਰ ਕਰਦਾ, ਤੁਹਾਨੂੰ ਸੋਹਣੀਆਂ ਸੋਹਣੀਆਂ ਚੀਜ਼ਾਂ ਸੁਣਾਊਗਾ, ਪਲੀਜ਼ ਐਪਰੀਸ਼ੀਏਟ ਕਰੋ। ਤੇ ਜਿਹਨੇ ਇਹ ਕੰਮ ਕੀਤਾ ਵੀ ਆ, ਮੈਂ ਉਹਨੂੰ ਵੀ ਕਹਿਣਾ ਵੀ ਵੀਰੇ ਤੇਰਾ ਬਹੁਤ ਬਹੁਤ ਧੰਨਵਾਦ, ਸਾਨੂੰ ਇਹੋ ਜਿਹਾ ਇੱਕ ਪੁਆਇੰਟ ਦਿੱਤਾ ਵੀ ਅਸੀਂ ਦੁੱਗਣੇ ਹੋ ਕੇ ਆਵਾਂਗੇ ਹੁਣ ਫੇਰ ਦੁਬਾਰਾ, ਬਹੁਤ ਜ਼ਿਆਦਾ ਮਿਹਨਤ ਕਰਕੇ ਆਵਾਂਗੇ, ਹੋਰ ਨਿਖਰ ਕੇ ਆਵਾਂਗੇ।
ਹੂੰ ਜੀ,
ਤਾਂ ਇਹ ਮੇਰਾ ਇਹਨੂੰ ਵੀ ਮੈਸੇਜ ਆ ਤੇ ਮੈਂ ਆਡੀਅੰਸ ਨੂੰ ਵੀ ਇਹ ਕਹਿਣਾ ਚਾਹੁੰਦਾ।
ਬਹੁਤ ਖੂਬ। ਹਾਕਮ, ਅਗਰ ਦੇਖਿਆ ਜਾਵੇ ਤੁਸੀਂ ਹੁਣ ਜਿਵੇਂ ਸਿੰਗਿੰਗ ਕਰਦੇ ਹੋ, ਸਭ ਤੋਂ ਜ਼ਿਆਦਾ ਕਿਹੜੇ ਸਿੰਗਰ ਪਸੰਦ ਨੇ ਤੁਹਾਨੂੰ?
ਮੈਨੂੰ ਸਤਿੰਦਰ ਸਰਤਾਜ ਜੀ, ਡਾਕਟਰ ਸਤਿੰਦਰ ਸਰਤਾਜ।
ਸਾਰੇ ਗਾਣੇ ਸੁਣਦੇ ਹੋ ਉਹਨਾਂ ਦੇ?
ਹਾਂਜੀ।
ਤੁਹਾਡਾ ਫੇਵਰੇਟ ਕਿਹੜਾ ਹੈ?
ਮੇਰਾ ਗੁਰਮੁਖੀ ਦਾ ਬੇਟਾ।
ਸੁਣਾਓਗੇ ਫਿਰ ਸਾਨੂੰ?
ਹਾਂਜੀ, ਜ਼ਰੂਰ।
ਚਲੋ।
ਅਜੀ ਨੂੰ ਖੁਦ ਬਣਾ ਕੇ ਸ਼ਾਇਰ ਕਰਤੇ ਨੇ ਬਖਸ਼ੀ ਕਵਿਤਾ, ਕਰਤੇ ਨੇ ਬਖਸ਼ੀ ਕਵਿਤਾ। ਅਜੀ ਨੂੰ ਖੁਦ ਬਣਾ ਕੇ ਸ਼ਾਇਰ ਕਰਤੇ ਨੇ ਬਖਸ਼ੀ ਕਵਿਤਾ, ਜਿਹਨੂੰ ਖੁਦ ਬਣਾ ਕੇ ਸ਼ਾਇਰ ਕਰਤੇ ਨੇ ਬਖਸ਼ੀ ਕਵਿਤਾ। ਸਰਤਾਜ ਨਾਮ ਦੇ ਕੇ ਉਹਨੂੰ ਖੋਰਦੇ ਨੇ ਅੱਖਰ, ਉਤਰੇ ਨਾ ਜੋ ਖੁਮਾਰੀ ਉਸ ਲੋਰੀ ਦੇ ਨੇ ਅੱਖਰ। ਜੀ ਮੈਂ ਗੁਰਮੁਖੀ ਦਾ ਬੇਟਾ, ਮੈਨੂੰ ਤੋਰਦੇ ਨੇ ਅੱਖਰ, ਮਾਂ ਖੇਲਣੇ ਨੂੰ ਦਿੱਤੇ ਬੜੀ ਲੋਰੀ ਦੇ ਨੇ ਅੱਖਰ। ਆ ਜਿੱਥੇ ਮਹਿਕਦੀ ਕਿਸਾਨੀ ਹੱਥਾਂ ਦੇ ਅਟਣਾ ਚੋਂ, ਜਿੱਥੇ ਮਹਿਕਦੀ ਕਿਸਾਨੀ ਹੱਥਾਂ ਦੇ ਅਟਣਾ ਚੋਂ, ਜਿਸ ਨਾਲ ਆਉਂਦਾ ਮੁੜਕਾ ਉਸ ਜ਼ੋਰ ਦੇ ਨੇ ਅੱਖਰ, ਉਤਰੇ ਨਾ ਜੋ ਖੁਮਾਰੀ ਉਸ ਲੋਰੀ ਦੇ ਨੇ ਅੱਖਰ। ਜੀ ਮੈਂ ਗੁਰਮੁਖੀ ਦਾ ਬੇਟਾ, ਮੈਨੂੰ ਤੋਰਦੇ ਨੇ ਅੱਖਰ, ਮਾਂ ਖੇਲਣੇ ਨੂੰ ਦਿੱਤੇ ਬੜੀ ਲੋਰ ਦੇ ਨੇ ਅੱਖਰ। Thank you.
ਬਹੁਤ ਖੂਬ ਹਾਕਮ। ਗੱਲ ਨਾ ਸਿਰਫ ਅੱਖਰਾਂ ਦੀ ਹੈ, ਜੇ ਗੀਤ ਲਿਖਣਾ ਹੈ, ਜੇ ਗੀਤ ਸੁਣਨਾ ਹੈ, ਜੇ ਤੁਸੀਂ ਗੀਤ ਗਾਣਾ ਵੀ ਹੈ, ਅੱਖਰ ਤੋਂ ਸ਼ੁਰੂ ਹੋ ਕੇ ਅੱਖਰ ਤੇ ਹੀ ਖਤਮ ਹੋਣੀ ਹੈ।
ਹਾਂਜੀ।
ਪੰਜਾਬੀ ਮਾਂ ਬੋਲੀ ਨਾਲ ਕਿਸ ਤਰੀਕੇ ਦਾ ਪਿਆਰ ਹੈ? ਸਪੋਰਟ ਕਰਦੇ ਹੋ, ਚਾਹੁੰਦੇ ਹੋ ਕਿ ਜ਼ਿਆਦਾ ਅੱਗੇ ਜਾਵੇ ਪੰਜਾਬੀ ਮਾਂ ਬੋਲੀ ਸਾਡੀ?
ਹਾਂਜੀ, ਬਿਲਕੁਲ। ਹਰ ਪਲ ਇਹੀ ਚਾਹੁੰਦੇ ਹਾਂ ਕਿ ਜਿਹੜੀ ਪੰਜਾਬੀ ਮਿਊਜ਼ਿਕ ਇੰਡਸਟਰੀ ਆ, ਉਹ ਸਭ ਤੋਂ ਉੱਤੇ ਰਹੇ, ਉਹਦਾ ਵਰਲਡ ਵਾਈਡ ਉਹਦਾ ਨਾਂ ਹੋਵੇ, ਬਸ ਇਹੀ ਚਾਹੁੰਦੇ ਹਾਂ।
ਜਿਵੇਂ ਤੁਸੀਂ ਦੱਸਿਆ ਡਾਕਟਰ ਸਤਿੰਦਰ ਸਰਤਾਜ ਦੇ ਤੁਸੀਂ ਫੈਨ ਹੋ, ਉਹਨਾਂ ਦੀ ਗਾਇਕੀ ਦੀ ਇੱਕ ਅਲੱਗ ਫੈਨ ਬੇਸ ਹੈ ਨਾ।
ਹਾਂਜੀ।
ਹੋਰ ਵੀ ਕੋਈ ਗਾਇਕ ਜਿਹੜੇ ਤੁਹਾਨੂੰ ਪਸੰਦ ਨੇ, ਫੋਲੋ ਕਰਦੇ ਹੋ ਜਾਂ ਸੁਣਦੇ ਹੋ ਜ਼ਿਆਦਾਤਰ ਸਾਦੇ ਕਿਹੜੇ ਕਿਹੜੇ ਦੇ ਗਾਣੇ ਸੁਣਨੇ ਪਸੰਦ ਕਰਦੇ ਹੋ?
ਹਾਂਜੀ। ਮੈਂ ਸਰਦੂਲ ਸਿਕੰਦਰ ਜੀ ਦਾ, ਉਸਤਾਦ ਜੀ ਦਾ, ਉਹਨਾਂ ਦੇ ਗਾਣੇ ਵੀ ਮੈਨੂੰ ਵਧੀਆ ਲੱਗਦੇ ਨੇ।
ਅੱਛਾ, ਇੰਨੇ ਮਤਲਬ ਪੁਰਾਣੇ ਪੁਰਾਣੇ ਗਾਣੇ ਵੀ ਸਾਰੇ ਸੁਣਦੇ ਹੋ ਕਿ ਹੁਣ ਜਿਹੜੇ ਨਵੇਂ ਨਵੇਂ ਆ ਰਹੇ ਹੈ? ਕਿਉਂਕਿ ਅੱਜ ਕੱਲ੍ਹ ਦੇ ਗੀਤਾਂ ਦੇ ਵਿੱਚ ਤੇ ਪੁਰਾਣੇ ਗੀਤਾਂ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੈ, ਤੇ ਉਹ ਡਿਫਰੈਂਸ ਜਿਹੜਾ ਉਹਨੂੰ ਕਿਵੇਂ ਮੈਨੇਜ ਕਰਦੇ ਹੋ?
ਹਾਂਜੀ। ਮੈਮ, ਮੈਨੂੰ ਨਾ ਅਸਲ ਦੇ ਵਿੱਚ ਜਿਹੜਾ ਪੁਰਾਣਾ ਸਿੰਗਿੰਗ ਸਟਾਈਲ ਸੀਗਾ, ਉਹ ਮੈਨੂੰ ਜ਼ਿਆਦਾ ਵਧੀਆ ਲੱਗਦਾ ਸੀਗਾ, ਕਿਉਂਕਿ ਉਹਦੇ ਵਿੱਚ ਜਿਵੇਂ ਸੁਰ ਤਾਲ ਦਾ ਇੱਕ ਅਲੱਗ ਹੀ ਉਹਦਾ ਮੈਟਰ ਸੀਗਾ, ਤਾਂ ਕਰਕੇ ਉਹਦਾ ਸਟਾਈਲ ਮੈਨੂੰ ਬਹੁਤ ਵਧੀਆ ਲੱਗਦਾ।
ਕਿਆ ਹੈ? ਜ਼ਿਆਦਾਤਰ ਉੱਧਰ ਉੱਧਰ ਦੇ ਗੀਤ ਪਸੰਦ ਹੈ।
ਹਾਂਜੀ ਹਾਂਜੀ।
ਤੇ ਸਰ ਤੁਸੀਂ ਜਿਵੇਂ ਤੁਸੀਂ ਇਹਨਾਂ ਨੇ ਦੱਸਿਆ ਵੀ ਕੰਪੋਜ਼ ਕਰਦੇ ਹੋ, ਆਪਣਾ ਵੀ ਕੁਝ ਲਿਖਿਆ ਜੋ ਇਹ ਗਾਉਂਦਾ ਹੋਵੇ, ਜਾਂ ਤੁਸੀਂ ਚਾਹੁੰਦੇ ਹੋ ਕਿ ਜਿਵੇਂ ਇੱਕ ਕਹਿ ਲਓ ਫਾਦਰ ਸਨ ਦਾ ਡਿਊਟ ਬਣ ਕੇ ਅੱਗੇ ਆਵੇ, ਲਿਖਦੇ ਹੋ ਤੁਸੀਂ ਕੁਝ ਇਹਦੇ ਵਾਸਤੇ?
ਹਾਂਜੀ ਹਾਂਜੀ। ਮੈਡਮ, ਮੈਂ 2019 ਚ masters Mata Gujri college Fatehgarh Sahib literature poetry ਦੀ ਕਰੀ ਹੈ ਜੀ, ਤੇ ਪਹਿਲਾਂ ਤੋਂ ਹੀ ਮੇਰਾ ਰੁਝਾਨ ਰਿਹਾ ਕਿ ਮੈਂ ਸੋਹਣੀ ਲਿਖਤ ਬਣਾਵਾਂ, ਸੋਹਣਾ ਲਿਖਾਂ, ਤੇ ਇੰਨਾ ਸੋਹਣਾ ਟਾਈਮ ਜਦੋਂ ਆ ਜਾਂਦਾ ਹੈ ਜਦੋਂ ਕਿ ਆਪਣਾ ਬੱਚਾ ਕਿਸੇ ਚੀਜ਼ ਲਈ ਤਿਆਰ ਹੋ ਜਾਂਦਾ, ਜਿਵੇਂ ਕਿ ਸੰਗੀਤ ਹਾਕਮ ਕਰ ਰਿਹਾ ਹੈ, ਤਾਂ ਮੈਂ ਉਹਦੇ ਲਈ ਨਾ ਕੁਝ ਲਿਖਾਂ, ਇਹ ਤਾਂ ਹੋ ਨਹੀਂ ਸਕਦਾ।
ਜੀ।
ਤੇ ਆਪਣੇ ਕਲਚਰ ਨੂੰ, ਆਪਣੀ ਸੱਭਿਅਤਾ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਰਿਸ਼ਤਿਆਂ ਨੂੰ ਪਿਆਰ ਦਿਖਾਉਣ ਵਾਲਾ ਇੱਕ Song ਲਿਖਿਆ, ਤੇ ਉਹ ਤੁਹਾਡੀ ਰੂਬਰੂ ਹਾਕਮ ਜ਼ਰੂਰ ਕਰੂਗਾ ਜੀ।
ਜੀ, ਚਲੋ ਜੀ, ਸੁਣਾ ਦਿਓ।
ਬਿਨ ਮਾਵਾਂ ਦੇ ਜਗ ਉਜੜ ਜਾਏ, ਰੰਗ ਬਾਪੂ ਬਿਨਾ ਸਭ ਫਿੱਕੇ। ਹਾਂ ਭੈਣ ਜਿਹਾ ਨਾ ਕੋਈ ਦੁੱਖ ਨੂੰ ਸਮਝੇ, ਬਿਨ ਵੀਰਾਂ ਖੋਟੇ ਸਿੱਕੇ ਓ, ਬਿਨ ਵੀਰਾਂ ਖੋਟੇ ਸਿੱਕੇ। ਹਾਂ ਦੁਨੀਆਦਾਰੀ ਵਪਾਰਕ ਮੇਲਾ, ਇੱਕ ਵਿਕਦਾ ਦੂਜਾ ਮੁੱਲ ਲਾਵੇ। ਹਾਂ ਸਾਂਭ ਲੈ ਰਿਸ਼ਤੇ ਇੱਕ ਲਹੂ ਦੇ, ਇੱਥੇ ਦੂਜਾ ਨਾ ਗਲ ਨਾਲ ਲਾਵੇ, ਓ ਦੂਜਾ ਨਾ ਗਲ ਨਾਲ ਲਾਵੇ। Thank you ma'am.
ਹਾਕਮ, ਤੁਸੀਂ ਜਿਵੇਂ ਸਟਾਰਟਿੰਗ ਤੁਹਾਡੇ ਫਾਦਰ ਸਾਹਿਬ ਨੇ ਦੱਸਿਆ ਵੀ ਤੁਸੀਂ ਸ਼ੁਰੂ ਤੋਂ ਪਹਿਲਾਂ ਗੁਰਬਾਣੀ ਕੀਰਤਨ ਦੇ ਨਾਲ ਜੁੜੇ ਸੀ, ਹੈ ਨਾ, ਕਿਉਂਕਿ ਬੈਕਗ੍ਰਾਉਂਡ ਉਸ ਤਰੀਕੇ ਦੇ ਨਾਲ ਸੀਗਾ, ਤਾਂ ਆਸਾ ਦੀ ਵਾਰ ਹੋ ਗਿਆ, ਹੋਰ ਕਿਹੜੇ ਕਿਹੜੇ ਕੀਰਤਨ, ਜਿਵੇਂ ਸ਼ਬਦ ਕੀਰਤਨ ਵੀ ਨਾਲ ਨਾਲ ਗਾਉਂਦੇ ਹੋ, ਉਹ ਵੀ ਆਡੀਅੰਸ ਤੱਕ ਪਹੁੰਚਾਏ ਹੋਏ ਆਪਣੀ ਵੀਡੀਓਜ਼ ਦੇ ਰਾਹੀਂ?
ਹਾਂਜੀ। ਹਾਂਜੀ। ਹਾਂਜੀ, ਮੈਂ ਇੰਸਟਾਗ੍ਰਾਮ 'ਤੇ ਮੈਂ ਆਪਣੀ ਇਹ ਮਾਈਂਡਸੈਟ ਰੱਖਿਆ ਕਿ ਜਿਵੇਂ ਮੈਂ ਨੋਰਮਲ ਗਾਣੇ ਦੀਆਂ ਰੀਲਾਂ ਪਾਉਂਦਾ, ਤਾਂ ਮੈਂ ਨਾਲ ਨਾਲ ਸ਼ਬਦ ਦੀਆਂ ਵੀ ਰੀਲਾਂ ਪਾਉਂਦਾ, ਜਿਵੇਂ ਕੀਰਤਨ ਕਰਕੇ ਉਵੇਂ ਵੀ ਮੈਂ ਸਾਰੀਆਂ ਰੀਲਾਂ ਪਾਉਂਦਾ।
ਕੋਈ ਸੁਣਾ ਸਕਦੇ ਹੋ ਸ਼ਬਦ ਸਾਨੂੰ?
ਹਾਂਜੀ ਮੈਮ, ਸੁਣਾ ਸਕਦਾ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅੱਲਾ ਏ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅੱਲਾ ਏ। ਕਾਰਣ ਕਰਨ ਕਰਨ ਕਰੀਮ, ਕਿਰਪਾ ਤਾਰ ਤਾਰ ਰਹੀਮ, ਕਿਰਪਾ ਤਾਰ ਤਾਰ ਰਹੀਮ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅੱਲਾ ਏ। Thank you ma'am.
Thank you ਜੀ। ਸਰ, ਪਹਿਲਾ ਟੀਚਰ ਵੀ ਮਾਪਿਓ ਦਾ ਰੋਲ ਹੁੰਦਾ ਹੈ ਤੇ ਪਹਿਲੀ ਆਡੀਅੰਸ ਵੀ।
ਹਾਂਜੀ,
ਹੁਣ ਤੁਸੀਂ ਤਾਂ ਜਿਵੇਂ ਇਹਦੀ ਵੀਡੀਓ ਇੰਸਟਾਗ੍ਰਾਮ ਤੇ ਬਣਾਈ, ਤਾਂ ਸਭ ਤੋਂ ਪਹਿਲਾ ਗੀਤ ਜਿਹੜਾ ਇਹਨੇ ਗਾਇਆ ਸੀ, ਜੋ ਤੁਸੀਂ ਦੱਸਿਆ ਵੀ ਅਸੀਂ ਸੁਣ ਕੇ ਹੈਰਾਨ ਹੋ ਗਏ ਸੀ ਵੀ ਇੰਨਾ ਸੋਹਣਾ ਇਹ ਗਾ ਲੈਂਦਾ, ਉਹ ਕਿਹੜਾ ਗੀਤ ਸੀ, ਤੁਹਾਨੂੰ ਯਾਦ ਆ ਉਹ ਟਾਈਮ ਦਾ ਵੀ?
ਉਹ ਉਦੋਂ ਪੁਰਾਣੇ ਟਾਈਮ 'ਚ, ਜਿਵੇਂ ਕਿ ਪੁਰਾਣਾ ਤਾਂ ਚਲੋ ਆਪਾਂ ਜ਼ਿਆਦਾ ਨਹੀਂ ਕਹਿ ਸਕਦੇ ਕਿਉਂਕਿ ਇਹਦੀ 12ਵਾਂ ਸਾਲ ਲੱਗਿਆ, ਛੋਟੀ ਜਿਹੀ ਉਮਰ ਆ, ਅਤੇ ਕਹਿ ਲਓ ਵੀ 8 ਕੁ ਸਾਲ ਪਹਿਲਾਂ ਉਦੋਂ ਸਰਦੂਲ ਜੀ ਦੇ ਮਤਲਬ ਕਹਿ ਲਓ ਵੀ ਜਿਹੜੇ ਸੂਫੀ ਗਾਇਕ ਨੇ, ਆਪਣੇ ਉਸਤਾਦ ਮੰਨੇ ਜਾਂਦੇ ਆ ਗਾਇਕੀ ਸੰਗੀਤ ਦੇ, ਉਹਨਾਂ ਦੇ ਗਾਣੇ ਗੁਣਗੁਣਾਉਂਦਾ ਹੁੰਦਾ ਸੀ।
ਹੂੰ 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 ਹੂੰ
ਜਿਵੇਂ ਕਿਹੜਾ ਗਾਣਾ ਸੀ ਪੁੱਤ?
ਨਜ਼ਰਾਂ ਤੋਂ ਗਿਰ ਗਈ ਅੱਖਾਂ ਗਿਰ।
ਨਜ਼ਰਾਂ ਤੋਂ ਗਿਰ ਗਈ ਗਾਣਾ ਇਹ ਬਹੁਤ ਗਾਉਂਦਾ ਹੁੰਦਾ ਸੀਗਾ।
ਹੂੰ
ਤੇ ਉਦੋਂ ਇਹਦੀ ਉਹ ਤਿੱਖੀ ਜਿਹੀ ਆਵਾਜ਼ 'ਚ, ਇੱਕ ਚੰਚਲ ਜਿਹੀ ਆਵਾਜ਼ 'ਚ ਉਹ ਸੁਰ ਸੁਣਨੇ, ਹਾਲਾਂਕਿ ਇਹਨੂੰ ਨਹੀਂ ਵੀ ਪਤਾ ਸੀਗਾ ਵੀ ਕੀ ਇਹਦਾ ਮਤਲਬ ਕਿ ਪ੍ਰੋਟੋਕੋਲ ਹੁੰਦਾ, ਵੀ ਕਿੱਦਾਂ ਕੀ ਪ੍ਰੋਸੀਜਰ ਹੁੰਦਾ ਗਾਉਣ ਦਾ, ਤੇ ਉਹਨੂੰ ਫਿਰ ਵੀ ਇਹਨੇ ਇੰਨਾ ਸੋਹਣਾ ਨਿਭਾਉਣਾ।
ਹੂੰ
ਤੇ ਮੈਂ ਅੱਜ ਵੀ ਉਦੋਂ ਇਹਦੇ ਤੋਂ ਬਹੁਤ ਜ਼ਿਆਦਾ ਵਾਰ ਉਹ ਸੁਣਦਾ ਹੁੰਦਾ ਤੇ ਮੈਨੂੰ ਬੜਾ ਚੰਗਾ ਲੱਗਦਾ ਜੀ।
ਹੂੰ ਸਰ, ਕੀ ਕਹਿਣਾ ਚਾਹੁੰਦੇ ਹੋ ਸਾਡੀ ਆਡੀਅੰਸ ਨੂੰ? ਤੁਹਾਨੂੰ ਮਿਲ ਕੇ ਸਾਨੂੰ ਤਾਂ ਬਹੁਤ ਖੁਸ਼ੀ ਹੋਈ, ਕਿਉਂਕਿ ਇੱਕ ਫਾਦਰ ਜਦੋਂ ਆਪਣੇ ਬੱਚੇ ਨੂੰ ਸਪੋਰਟ ਕਰਦਾ ਲੈ ਕੇ ਜਾਵੇ ਨਾ, ਕਿ ਉਂਗਲ ਫੜਨੀ ਹੈ ਤਾਂ ਪਿਓ ਨੇ ਫੜ ਕੇ ਅੱਗੇ ਲੈ ਕੇ ਜਾਣੀ ਹੈ, ਤਾਂ ਬੱਚਾ ਵੀ ਇੱਕ ਉਹੀ ਰਾਹਾਂ ਤੇ ਚੱਲਦਾ ਤੁਰਦਾ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ।
ਤੇ ਪੇਰੈਂਟਸ ਦੀ ਸਪੋਰਟ ਤਾਂ ਤੁਹਾਡੇ ਦੇਖਣ ਨੂੰ ਮਿਲ ਹੀ ਰਹੀ ਹੈ, ਆਡੀਅੰਸ ਬਹੁਤ ਪਿਆਰ ਕਰ ਰਹੀ ਹੈ। ਕੀ ਕਹਿਣਾ ਚਾਹੁੰਦੇ ਹੋ ਸਾਡੀ ਆਡੀਅੰਸ ਨੂੰ?
ਮੈਂ ਸਭ ਤੋਂ ਪਹਿਲਾਂ ਇਹੀ ਕਹੂੰਗਾ ਜੀ, ਜੋ ਸਾਡੇ ਨਾਲ ਇੰਸੀਡੈਂਟ ਹੋਇਆ ਅਕਾਊਂਟ ਡਿਲੀਟ ਵਾਲਾ, ਜੇ ਉਸ ਤੋਂ ਬਾਅਦ ਪਹਿਲੀ ਅਪਰੋਚ, ਪਹਿਲਾ ਹੁੰਗਾਰਾ, ਪਹਿਲਾਂ ਕਿਸੇ ਨੇ ਹੱਥ ਫੜਿਆ ਤਾਂ ਉਹ ਤੁਹਾਡਾ ਚੈਨਲ ਆ Ludhiana Times. ਇਹਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੁਹਾਡੀ ਸਾਰੀ ਆਡੀਅੰਸ ਦਾ ਬਹੁਤ ਬਹੁਤ ਸ਼ੁਕਰੀਆ। ਬੱਚੇ ਨੂੰ ਦੁਬਾਰਾ ਤੋਂ ਹੱਥ ਫੜਿਆ, ਅੱਗੇ ਲੈ ਕੇ ਆਉਣ ਦਾ ਇੱਕ ਵਾਅਦਾ ਕੀਤਾ, ਤਾਂ ਬਹੁਤ ਇੱਕ ਪ੍ਰਾਊਡ ਫੀਲ ਕਰਦੇ ਹਾਂ ਚੈਨਲ 'ਤੇ ਵੀ ਅਤੇ ਤੁਹਾਡੇ ਸਟਾਫ 'ਤੇ ਵੀ, ਸਪੈਸ਼ਲੀ ਤੁਹਾਡੇ 'ਤੇ ਵੀ, ਕਿ ਤੁਸੀਂ ਇਹ ਚੀਜ਼ ਨੂੰ ਮਤਲਬ ਐਪਰੀਸ਼ੀਏਟ ਕਰ ਰਹੇ ਹੋ, ਅੱਗੇ ਲੈ ਕੇ ਆਉਣ ਦਾ ਹੋਰ ਜ਼ਰੀਆ ਸਾਨੂੰ ਦੇ ਰਹੇ ਹੋ ਅਤੇ ਇਸ ਦੇ ਨਵੇਂ ਚੈਨਲ ਹਾਕਮ ਦੰਦੀਵਾਲ 1 ਨੂੰ ਹੋਰ ਅੱਗੇ ਲੈ ਕੇ ਆਉਣ ਦਾ ਇੱਕ ਸਾਨੂੰ ਕਹਿ ਲਓ ਵੀ ਮੁਕਾਮ ਮਿਲ ਗਿਆ, ਇੱਕ ਪਲੈਟਫਾਰਮ ਮਿਲ ਗਿਆ। ਤਾਂ ਮੈਂ ਬਹੁਤ ਜ਼ਿਆਦਾ ਸ਼ੁਕਰੀਆ ਅਦਾ ਕਰਦਾ ਜੀ, ਬਹੁਤ ਜ਼ਿਆਦਾ ਧੰਨਵਾਦ Ludhiana Times ਦੇ ਸਰੋਤਿਆਂ ਦਾ ਵੀ ਅਤੇ ਸਟਾਫ ਦਾ ਵੀ ਅਤੇ ਤੁਹਾਡਾ ਵੀ ਮੈਡਮ।
ਹਾਕਮ, ਕੀ ਕਹਿਣਾ ਫਿਰ ਆਡੀਅੰਸ ਨੂੰ? ਨਵਾਂ ਗਾਣਾ ਕਿਹੜਾ ਆਏਗਾ ਹੁਣ ਜਾਂਦੇ ਸਾਰ?
ਹਾਂਜੀ।
ਨਵਾਂ ਕਿਹੜਾ ਗਾਣਾ ਗਾ ਕੇ ਸੁਣਾਓਗੇ?
ਮੈਂ ਤੁਹਾਨੂੰ ਉਹ ਸੁਣਾ ਦਿੰਦਾ ਮੈਮ, ਜ਼ੁਬਾਨ।
ਸੁਣਾ ਦਿਓ, ਸੁਣਾ ਦਿਓ।
ਜ਼ੁਬਾਨ।
ਇੱਕ ਜਿਹੜਾ ਤੁਹਾਡੇ ਫਾਦਰ ਸਾਹਿਬ ਕਹਿ ਰਹੇ, ਉਹ ਵੀ ਅਸੀਂ ਸੁਣਨਾ ਜ਼ਰੂਰ, ਜਿਹੜਾ ਸਭ ਤੋਂ ਪਹਿਲਾਂ ਤੁਸੀਂ ਗਾਇਆ ਸੀ।
ਮੈਂ ਉਹ ਹਾਂਜੀ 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 ਹਾਂਜੀ
ਅੱਛਾ, ਆਪਣੀ ਐਂਡਿੰਗ ਵੀ ਗਾਣੇ ਦੇ ਨਾਲ ਹੀ ਕਰ ਦਿਓ।
ਹਾਂਜੀ
ਆਪਣੀ ਐਂਡਿੰਗ ਜਿਹੜੀ ਕਰਨੀ ਹੈ ਨਾ, ਸਾਡੇ ਆਡੀਅੰਸ ਨੂੰ ਜਿਹੜਾ ਮੈਸੇਜ ਦੇਣਾ, ਉਹ ਗਾਣੇ ਦੇ ਰਾਹੀਂ ਕਰ ਦਿਓ।
ਹਾਂਜੀ, ਮੈਂ ਤੁਹਾਨੂੰ ਜ਼ੁਬਾਨ ਗਾਣਾ ਸੁਣਾਉਣਾ, ਉਹ ਮੈਂ ਐਵੇਂ ਵੋਕਲ ਹੀ ਸੁਣਾਉਂਗਾ।
ਜੀ ਜੀ।
ਜ਼ਿੰਦਗੀ ਬਿਤਾਉਣੀ ਤੇਰੇ ਨਾਲ ਨੀ, ਆਉਂਦੇ ਨੇ ਅਵੱਲੇ ਹੀ ਖਿਆਲ ਨੀ। ਜ਼ਿੰਦਗੀ ਬਿਤਾਉਣੀ ਤੇਰੇ ਨਾਲ ਨੀ, ਆਉਂਦੇ ਨੇ ਅਵੱਲੇ ਹੀ ਖਿਆਲ ਨੀ। ਦੇਖੀ ਕੁਝ ਮੂੰਹੋਂ ਨਾ ਤੂੰ ਬੋਲ ਪਈ, ਚੰਨ ਤਾਰਿਆਂ ਨੂੰ ਸੋਈ ਜਾਣ ਦੇ। ਖੋਲੀ ਦਰਵਾਜ਼ੇ ਨਾ ਜ਼ੁਬਾਨ ਦੇ, ਅੱਖਾਂ ਨਾਲ ਗੱਲਾਂ ਹੋਈ ਜਾਣ ਦੇ। ਵਾਰੀ ਵਾਰੀ ਨੈਣ ਜਦੋਂ ਮਿਲਦੇ, ਉਦੋਂ ਆਪਾਂ ਦੋਵਾਂ ਜਾਂਦੇ ਸੰਗ ਨੀ। ਦਿਲ ਕਰੇ ਬਾਹੋਂ ਫੜ ਰੋਕ ਲਾਂ, ਸਮਾਂ ਹੀ ਨਾ ਜਾਵੇ ਲੰਘ ਨੀ। ਰੱਬ ਦੀ ਰਜ਼ਾ ਦੇ ਨਾਲ ਮਿਲਦੇ, ਰੱਬ ਦੀ ਰਜ਼ਾ ਦੇ ਨਾਲ ਮਿਲਦੇ, ਹੀਰੀਏ ਸੱਜਣ ਮੰਨੇ ਹਾਣ ਦੇ। ਖੋਲੀ ਦਰਵਾਜ਼ੇ ਨਾ ਜ਼ੁਬਾਨ ਦੇ, ਅੱਖਾਂ ਨਾਲ ਗੱਲਾਂ ਹੋਈ ਜਾਣ ਦੇ। ਖੋਲੀ ਦਰਵਾਜ਼ੇ ਨਾ ਜ਼ੁਬਾਨ ਦੇ, ਅੱਖਾਂ ਨਾਲ ਗੱਲਾਂ ਹੋਈ ਜਾਣ ਦੇ। Thank you ma'am.
ਬਹੁਤ ਖੂਬ। ਤਾਂ ਇਹ ਜ਼ੁਬਾਨੋਂ ਤੁਸੀਂ ਆਵਾਜ਼ ਤਾਂ ਜਿਹੜੀ ਹੈ ਸੁਣ ਚੁੱਕੇ ਹੋ, ਗੀਤਾਂ ਨੂੰ ਬਹੁਤ ਪਿਆਰ ਮਿਲ ਰਿਹਾ ਹਾਕਮ ਦੇ, ਤਾਂ ਇਸ ਵੀਡੀਓ ਨੂੰ ਵੀ ਜ਼ਰੂਰ ਸ਼ੇਅਰ ਕਰਿਓ ਤੇ ਇਸ ਦਾ ਅਕਾਊਂਟ ਜਿਹੜਾ ਇੱਕ ਨਵੀਂ ਸ਼ੁਰੂਆਤ ਕੀਤੀ ਹੈ ਇਸਨੇ ਦੁਬਾਰਾ ਤੋਂ, ਕਿਉਂਕਿ ਜਿਵੇਂ ਹੁਣ ਸਰ ਨੇ ਦੱਸਿਆ ਵੀ ਬੁਰਾ ਤਾਂ ਚਲੋ ਲੱਗਦਾ ਵੀ ਇੰਨੀ ਮਿਹਨਤ ਕੀਤੀ ਹੋਵੇ ਕਿਸੇ ਚੀਜ਼ ਦੇ ਉੱਤੇ ਤੇ ਉਹ ਬਿਲਕੁਲ ਹੀ ਠੱਪ ਹੋ ਜਾਵੇ, ਤਾਂ ਸ਼ੁਰੂਆਤ ਤੌਰ ਦੇ ਵਿੱਚ ਤਾਂ ਥੋੜਾ ਥੋੜਾ ਬੁਰਾ ਲੱਗਿਆ, ਪਰ ਇਹਨਾਂ ਨੇ ਫਿਰ ਤੋਂ ਜਿਹੜੀ ਹੈ ਦੁੱਗਣੀ ਮਿਹਨਤ ਕਰਨ ਦੀ ਗੱਲ ਆਖੀ ਵੀ ਦੁਬਾਰਾ ਤੋਂ ਅਸੀਂ ਹੋਰ ਤਕੜੇ ਹੋ ਕੇ ਆਵਾਂਗੇ। ਤਾਂ ਬੱਚੇ ਨੂੰ ਪਿਆਰ ਦਿਓ। 12 ਸਾਲ ਦੀ ਉਮਰ ਹੈ ਤੇ 12 ਸਾਲ ਦੀ ਉਮਰ ਦੇ ਵਿੱਚ ਹੀ ਆਪਣੇ ਗੀਤਾਂ ਨੂੰ ਤੁਹਾਡੇ ਤੱਕ ਲੈ ਕੇ ਆਇਆ, ਆਪਣੀ ਸੋਹਣੀ ਆਵਾਜ਼ ਨੂੰ ਤੁਹਾਡੇ ਤੱਕ ਲੈ ਕੇ ਆਇਆ। ਅੱਜ ਕੱਲ ਦੇਖਿਆ ਜਾਵੇ ਕਿ ਇਦਾਂ ਦੀ ਗਾਇਕੀ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਆਟੋ ਟਿਊਨ ਜਿਹੜਾ ਜ਼ਿਆਦਾਤਰ ਤੁਰਦਾ ਆ ਰਿਹਾ ਵੀ ਬਹੁਤ ਸਾਰੇ ਸਿੰਗਰ ਆਟੋ ਟਿਊਨ ਲਾ ਕੇ ਜਿਹੜੇ ਗੀਤ ਗਾਉਂਦੇ ਨੇ, ਪਰ ਹਾਕਮ ਨੇ ਤੁਸੀਂ ਦੇਖਿਆ ਬਿਨਾਂ ਹਾਰਮੋਨੀਅਮ ਤੋਂ ਵੀ ਇਹ ਗੀਤ ਸੁਣਾਇਆ, ਉਹ ਵੀ ਬਹੁਤ ਖੂਬਸੂਰਤ ਸੁਰਾਂ ਦੇ ਨਾਲ ਸੁਣਾਇਆ। ਤਾਂ ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾ ਸਤਵੰਤ ਦੇ ਨਾਲ ਮੈਂ ਪ੍ਰਭਲੀਨ ਕੌਰ।